ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਹਿਲਾਂ ਆਪਾਂ ਵੀਡੀਓ ਸੁਣਦੇ ਹਾਂ, ਫਿਰ ਉਸ ਤੇ ਗੱਲਬਾਤ ਕਰਾਂਗੇ।
ਬਾਬੇ ਲੱਖੇ ਦਾ ਫੋਨ ਆਇਆ ਸੀ।
ਹਾਂਜੀ।
ਉਹੀ ਗੱਲ ਹੁਣ ਉਹਨਾਂ ਨੂੰ ਆਏ ਆ ਵੀ ਪੁੱਛੋ ਕੀ ਗੱਲ ਕਹਿੰਦਾ ਮਹਿਰੋਂ ਵੀ ਕਾਹਤੋਂ ਬਾਬਾ ਨੰਦ ਸਿੰਘ ਦੇ ਘਰ ਦੀ ਬਦਨਾਮੀ ਹੋਊਗੀ।
ਨਹੀਂ, ਬਾਬਾ ਨੰਦ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ, ਉਹ ਇਹਨਾਂ ਨੇ ਕੀਤੀ ਹੈ।
ਹਾਂ ਹਾਂ, ਉਹ ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਹੈ।
ਹਾਂਜੀ।
ਹੁਣ ਇਹਦਾ ਕੋਈ ਹੱਲ ਨਹੀਂ ਹੈ।
ਮੈਂ ਤੋਂ ਇਸ ਟਾਈਮ
ਹੁਣ ਉਹ ਮਿਹਨਤ ਤਰਲੇ ਕਰਦਾ, ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਆ ਮਹਿਰੋਂ, ਵੀ ਗੱਲ ਤਾਂ ਕਰੋ ਉਹਨਾਂ ਨਾਲ।
ਜੀ ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸਮਝੌਤਾ ਨਹੀਂ ਕਰਨਾ। ਮੈਨੂੰ
ਮਤਲਬ ਕਿ ਇਹਦਾ ਕੋਈ ਕੋਈ ਸਮਝੌਤਾ ਨਹੀਂ ਕਰਨਾ।
ਨਹੀਂ ਨਹੀਂ ਬਾਬਾ ਜੀ, ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦੋ ਵੀ ਉਹ ਕਹਿੰਦਾ ਵੀ ਜਦੋਂ ਮਹਿਰੋਂ ਵਾਲੇ ਦੇ ਸਾਹ ਮੁੱਕਣਗੇ ਤੁਸੀਂ ਇਹ ਮਰ ਜੂਗਾ ਬੰਦਾ ਤੇ ਹੋ ਸਕਦਾ ਵੀ ਗੱਲ ਰੁਕ ਜੇ, ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ। ਮੈਂ ਇੱਕ ਆਡੀਓ ਸ਼ੇਅਰ ਕਰਨਾ ਚਾਹੁੰਦਾ, ਉਹ ਆਡੀਓ ਮੇਰੀ ਤੇ ਬਾਬੇ ਜੋਨੀ ਦੀ ਦੋਨਾਂ ਦੀ ਆ।
ਬਾਬੇ ਲੱਖੇ ਦਾ ਫੋਨ ਆਇਆ ਸੀ।
ਹਾਂਜੀ।
ਉਹੀ ਗੱਲ ਹੁਣ ਉਹਨਾਂ ਨੂੰ ਆਏ ਆ ਵੀ ਪੁੱਛੋ ਕੀ ਗੱਲ ਕਹਿੰਦਾ ਮਹਿਰੋਂ ਵੀ ਕਾਹਤੋਂ ਬਾਬਾ ਨੰਦ ਸਿੰਘ ਦੇ ਘਰ ਦੀ ਬਦਨਾਮੀ ਹੋਊਗੀ।
ਨਹੀਂ, ਬਾਬਾ ਨੰਦ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ, ਉਹ ਇਹਨਾਂ ਨੇ ਕੀਤੀ ਹੈ।
ਹਾਂ ਹਾਂ, ਉਹ ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਹੈ।
ਹਾਂਜੀ।
ਹੁਣ ਇਹਦਾ ਕੋਈ ਹੱਲ ਨਹੀਂ ਹੈ।
ਮੈਂ।
ਹੁਣ ਉਹ।
ਸ ਦੇਖੋ ਕਿ ਕਿਸ ਤਰ੍ਹਾਂ ਬਾਬਾ ਜੋਨੀ ਅਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਜਿਹੜੀ ਸੋਸ਼ਲ ਮੀਡੀਆ ਤੇ ਕਾਲ ਜਿਹੜੀ ਰਿਕਾਰਡਿੰਗ ਹੈ ਉਹ ਵਾਇਰਲ ਹੋ ਰਹੀ ਹੈ, ਜਿਸ ਦੀ ਪੁਸ਼ਟੀ ਖੁਦ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੇ ਕੀਤੀ ਹੈ ਕਿ ਕਿਸ ਤਰ੍ਹਾਂ ਨਾਨਕਸਰ ਠੈਲ ਸਾਹਿਬ ਵਿਖੇ ਭੱਦੇ ਕੰਮ, ਲੇਡੀ ਦਾ ਸ਼ੋਸ਼ਣ, ਬੱਚਿਆਂ ਦਾ ਸ਼ੋਸ਼ਣ, ਨੌਜਵਾਨ ਲੜਕੀਆਂ ਦਾ ਸ਼ੋਸ਼ਣ, ਫਿਰ ਉਸ ਤੋਂ ਬਾਅਦ ਕਿਹਾ ਕਿਹਾ ਜਾ ਰਿਹਾ ਹੈ ਬਾਬਾ ਜੋਨੀ ਸਿੰਘ ਵੱਲੋਂ ਕਿ ਨੰਦ ਸਿੰਘ ਘਰ ਦੀ ਬਦਨਾਮੀ ਹੋਵੇਗੀ। ਲੇਕਿਨ ਜਿਹੜੇ ਉੱਥੋਂ ਦੇ ਉੱਤਰਾਧਿਕਾਰੀ ਨੇ, ਜਿਨ੍ਹਾਂ ਨੇ ਗੱਦੀ ਸੰਭਾਲੀ ਹੋਈ ਹੈ ਜਾਂ ਜਿਹੜੇ ਉਹ ਸੰਸਥਾ ਨੂੰ ਚਲਾ ਰਹੇ ਨੇ, ਕਿ ਉਹਨਾਂ ਦੇ ਆਗੂ ਇਹੋ ਜਿਹੇ ਕੰਮ ਕਰਕੇ ਜਿਨਸੀ ਸ਼ੋਸ਼ਣ ਵਾਲੇ, ਚਾਹੇ ਉਹ ਕਿਸੇ ਵੀ ਘਰ ਦੀ ਧੀ ਹੋਵੇ, ਭੈਣ ਹੋਵੇ, ਲੇਕਿਨ ਇਸ ਤਰ੍ਹਾਂ ਦਾ ਸ਼ੋਸ਼ਣ ਕਰਨਾ ਕੀ ਬਣਦਾ ਹੈ? ਹੁਣ ਵਿਚੋਲਗਿਰੀ ਕਰ ਰਹੇ ਨੇ ਬਾਬਾ ਜੋਨੀ। ਬਾਬਾ ਜੋਨੀ ਕਹਿੰਦੇ ਨੇ ਕਿ ਉਹ ਮੱਖਣ ਸਿੰਘ ਜਿਹੜੇ ਹੈਗੇ ਨੇ ਉਹਨਾਂ ਦਾ ਘਰ ਲੁੱਟਿਆ ਜਾਵੇਗਾ, ਉਹਨਾਂ ਦੀ ਬਦਨਾਮੀ ਹੋਵੇਗੀ ਤੇ ਦੂਸਰੇ ਪਾਸੇ ਬਾਬਾ ਨੰਦ ਸਿੰਘ ਦੇ ਘਰ ਨੂੰ ਜਿਹੜੀ ਹੈ ਢਾਹ ਲੱਗੇਗੀ।
ਕੀ ਇਸ ਤਰ੍ਹਾਂ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਨੇ ਜੋਨੀ? ਜਿਹੜੇ ਬਾਬਾ ਜੋਨੀ ਨੇ, ਉਹ ਬੜੇ ਮਸ਼ਹੂਰ ਨੇ, ਉਹਨਾਂ ਨੂੰ ਲਗਭਗ ਸਾਰਾ ਵਰਲਡ, ਜਿੱਥੇ ਪੰਜਾਬ, ਪੰਜਾਬੀਅਤ ਅਤੇ ਸਿੱਖ ਵਸਦੇ ਨੇ, ਉਹ ਜਾਣਦੇ ਨੇ। ਲੇਕਿਨ Jony Baba ਦਾ ਵੀ ਫਰਜ਼ ਬਣਦਾ ਹੈ ਕਿ ਨਾਨਕਸਰ ਠਾਠ ਜਿਹੜੇ ਹੈਗੇ ਨੇ ਉਹਨਾਂ ਦਾ ਵਿਰੋਧ ਕਰਨਾ, ਯਾਨੀ ਕਿ ਭਾਈ Amritpal Mehron ਦੇ ਹੱਕ ਵਿੱਚ ਖੜਨਾ। ਹਾਲਾਂਕਿ ਜਿਹੜੇ ਇਲਜ਼ਾਮ ਲਗਾਏ ਗਏ ਲਗਾਏ ਨੇ ਠਾਠ ਡੇਰਾ ਨਾਨਕਸਰ ਵਾਲੇ ਜਿਹੜੇ ਮੁਖੀ ਨੇ, ਬਾਬਾ ਨਾਨਕ ਸਿੰਘ ਦੇ ਜਿਹੜੇ ਵਾਰਸ ਨੇ ਜਾਂ ਜਿਹੜੇ ਗੱਦੀ ਨਸ਼ੀਨ ਨੇ, ਕਿਹਨਾਂ ਲਗਾਏ ਨੇ? ਉਹ ਭੈਣ ਨੇ ਲਗਾਏ ਨੇ। ਉਹਨੇ ਭੈਣ ਨੇ ਭਾਈ Amritpal Mehron ਦੇ ਨਾਲ ਗੱਲਾਂ ਕੀਤੀਆਂ, ਖੁਲਾਸੇ ਕੀਤੇ ਕਿ ਕਿਸ ਤਰ੍ਹਾਂ ਦੇ ਜਿਨਸੀ ਸ਼ੋਸ਼ਣ ਛੋਟਿਆਂ ਬੱਚਿਆਂ ਤੋਂ ਲੈ ਕੇ ਵੱਡਿਆਂ ਬੱਚਿਆਂ ਦੇ ਨਾਲ ਕੀਤੇ ਜਾਂਦੇ ਨੇ ਇਹਨਾਂ ਠਾਠ ਡੇਰੇ ਵਾਲਿਆਂ ਵੱਲੋਂ। ਯਾਨੀ ਕਿ ਇੱਕ ਪਾਸੇ ਅਸੀਂ ਧਾਰਮਿਕ ਬਾਣਾ ਪਹਿਨਾ ਹੋਇਆ ਹੈ, ਅਸੀਂ ਲੋਕਾਂ ਨੂੰ ਤਾਰਨ ਦੀਆਂ ਗੱਲਾਂ ਕਰਦੇ ਹਾਂ, ਲੋਕਾਂ ਨੂੰ ਮੋਹ ਮਾਇਆ ਮੋਹ ਤੋਂ ਹਟਣ ਦੀਆਂ ਗੱਲਾਂ ਕਰਦੇ ਹਾਂ, ਸਿੰਪਲ ਜੀਵਨ ਬਤੀਤ ਕਰਨ ਦੀਆਂ ਗੱਲਾਂ ਕਰਦੇ ਹਾਂ, ਲੇਕਿਨ ਦੂਸਰੇ ਪਾਸੇ ਆਪ ਹੀ ਅਸੀਂ ਅਨੁਯਾਈ ਬਣ ਕੇ, ਆਪ ਹੀ ਅਸੀਂ ਆਗੂ ਬਣ ਕੇ। ਹੁਣ ਜੋਨੀ ਕਹਿ ਰਿਹਾ ਕਿ ਬਾਬਾ ਨਾਨਕ ਸਿੰਘ ਪਰਿਵਾਰ ਦੀ ਜਿਹੜੀ ਇਨਸਲਟ ਹੋਵੇਗੀ, ਬੇਇੱਜ਼ਤੀ ਹੋਵੇਗੀ। ਅੱਗੋਂ Amritpal Mehron ਕੀ ਕਹਿ ਰਿਹਾ ਕਿ ਅਜਿਹਾ ਕੰਮ ਕਿਉਂ ਕੀਤਾ ਜਾਂਦਾ ਹੈ? ਉਹਨੇ ਕਿਹਾ ਨਾ ਹੀ ਮੈਂ ਇਹ ਵੱਡੇ ਇਲਜ਼ਾਮ ਲਗਾਏ ਨੇ, ਤੁਸੀਂ ਉਸ ਬੀਬੀ ਦੇ ਕੋਲੋਂ ਪੁੱਛੋ ਜਿਸ ਨੇ ਤੁਹਾਡੇ ਖੁਲਾਸੇ ਕੀਤੇ ਨੇ। ਆਖਰਕਾਰ ਇਹਨਾਂ ਡੇਰਿਆਂ ਦੇ ਵਿੱਚ ਅਜਿਹੇ ਕਦੋਂ ਦੇ ਕੰਮ ਰੁਕਣਗੇ? ਚਾਹੇ ਉਹ ਡੇਰਾ ਸੱਚਾ ਸੌਦਾ ਹੋਵੇ, ਚਾਹੇ ਉਹ ਬਾਬਾ ਆਸਾਰਾਮ ਹੋਣ, ਯਾਨੀ ਕਿ ਇਸ ਤਰ੍ਹਾਂ ਦੇ ਡੇਰੇ ਸਰਕਾਰ ਨੂੰ ਬੰਦ ਕਰਨੇ ਚਾਹੀਦੇ ਨੇ, ਜਿੱਥੇ ਕਿ ਲੋਕ ਆਪਣੀ ਸ਼ਰਧਾ, ਯਾਨੀ ਕਿ ਅੰਨ੍ਹੀ ਸ਼ਰਧਾ ਰੱਖ ਕੇ ਆਪਣੀਆਂ ਧੀਆਂ ਭੈਣਾਂ ਨੂੰ ਭੇਜਦੇ ਨੇ ਅਤੇ ਇਹਨਾਂ ਡੇਰੇ ਡੇਰਿਆਂ ਦੇ ਆਗੂਆਂ ਵੱਲੋਂ ਇਹਨਾਂ ਭੈਣਾਂ ਅਤੇ ਮਾਵਾਂ ਦੇ ਨਾਲ ਜਿਨਸੀ ਸ਼ੋਸ਼ਣ ਕੀਤੇ ਜਾਂਦੇ ਨੇ, ਜਿਸ ਦਾ ਖੁਲਾਸਾ ਉਸ ਭੈਣ ਨੇ ਅੱਜ ਤੋਂ ਲਗਭਗ ਚਾਰ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ Amritpal Mehron ਦੇ ਨਾਲ ਗੱਲਬਾਤ ਕਰਕੇ ਜਿਹੜੇ ਖੁਲਾਸੇ ਕੀਤੇ ਸੀ। ਲੇਕਿਨ ਹੁਣ ਇਹ Jony Baba ਜਿਹੜੇ ਨੇ ਉਹ ਇਸ ਗੱਲ ਨੂੰ ਸੁਲਝਾਉਣ ਦੀਆਂ ਗੱਲਾਂ ਕਰ ਰਹੇ ਨੇ ਕਿ ਇਸ ਮਾਮਲੇ ਨੂੰ ਤੁਸੀਂ ਠੰਡੇ ਬਸਤੇ ਵਿੱਚ ਪਾ ਦਿਓ, ਕਿਉਂਕਿ ਬਾਬਾ ਨਾਨਕ ਸਿੰਘ ਦੀ ਅਤੇ ਦੂਸਰੇ ਪਾਸੇ ਜਿਸ ਨੇ ਇਹ ਸ਼ੋਸ਼ਣ ਕੀਤਾ ਹੈ ਮੱਖਣ ਸਿੰਘ, ਉਹਨਾਂ ਦੀ ਬੇਅਦਬੀ ਹੋਵੇਗੀ ਜਾਂ ਕਿ ਉਹਨਾਂ ਦੀ ਇੱਜ਼ਤ ਦੇ ਉਹਨਾਂ ਦੇ ਘਰ ਦੇ ਵਿੱਚ ਖਲਾਰਾ ਪਵੇਗਾ। ਲੇਕਿਨ ਜਦੋਂ ਇਹ ਡੇਰਾਵਾਲ ਜਾਂ ਜਿਹੜੇ ਸੰਸਥਾਪਕ ਹੁੰਦੇ ਨੇ, ਜਿਹੜੇ ਗੱਦੀ ਨਸ਼ੀਨ ਹੁੰਦੇ ਨੇ, ਜਿਹੜੇ ਰਹਿਨਮਾਈ ਕਰਦੇ ਨੇ ਸੰਗਤਾਂ ਦੀ, ਕੀ ਜਿਨਸੀ ਸ਼ੋਸ਼ਣ ਕਰਨ ਤੋਂ ਪਹਿਲਾਂ ਸੋਚਣਾ ਨਹੀਂ ਚਾਹੀਦਾ ਕਿ ਸੰਗਤ ਦਾ ਸਾਡੇ ਉੱਤੇ ਅਥਾਹ ਅਤੇ ਅੰਨ੍ਹਾ ਵਿਸ਼ਵਾਸ ਹੈ? ਹੁਣ Jony Baba ਜਿਹੜੇ ਨੇ ਉਹ Amritpal Mehron ਦੀਆਂ ਮਿੰਨਤਾਂ ਕਰਕੇ ਲੀਲੜੀਆਂ ਕੱਢ ਰਹੇ ਨੇ ਕਿ ਤੁਸੀਂ ਉਹਦੇ ਨਾਲ ਰਾਜ਼ੀਨਾਮਾ ਕਰੋ। ਉਹਨਾਂ ਨੇ ਕਿਹਾ ਕੋਈ ਭੈਣ ਕਰਦੀ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ। ਅੰਮ੍ਰਿਤਪਾਲ ਭਾਈ Amritpal Mehron ਦਾ ਇਹ ਬਿਆਨ ਸੀ।
ਉਹਨਾਂ ਪਹਿਲਾਂ ਆਪ ਹੀ ਸੋਸ਼ਲ ਮੀਡੀਆ ਤੇ ਜਿਹੜੀ ਉਹਨਾਂ ਨੇ ਇਹ ਰਿਕਾਰਡਿੰਗ ਪਾਈ ਹੈ ਕਿ ਕਿਸ ਤਰ੍ਹਾਂ ਵਿੱਚੋਂ ਦਲਾਲ Jony Baba ਵਰਗੇ ਵੀ ਉੱਠ ਰਹੇ ਨੇ। ਹਾਲਾਂਕਿ Jony Baba ਨੂੰ ਸ਼ਾਇਦ ਇਸ ਗੱਲ ਦਾ ਪਤਾ ਨਹੀਂ ਕਿ Call Recording ਵੀ ਹੋ ਜਾਂਦੀ ਹੈ। ਮੇਰੇ ਤੇ ਮੇਰੇ ਤੇ ਵੀ ਬੜੇ ਵੱਡੇ ਇਲਜ਼ਾਮ ਲੱਗਣਗੇ ਜੇਕਰ ਮੈਂ ਗਲਤ ਬੰਦੇ ਦੀ ਸਪੋਰਟ ਕਰਾਂਗਾ। ਧੰਨਵਾਦ।